ਇਸ ਵੀਡੀਓ ਨੂੰ ਦੇਖ ਕੇ ਇੱਕ ਇਹ ਭਾਵ ਤਾਂ ਜ਼ਰੂਰ ਲੱਗ ਰਿਹਾ ਹੈ ਕਿ ਸਾਰਾ ਪਰਿਵਾਰ ਖੁਸ਼ ਹੈ। ਇੱਕ ਧੀ ਜੋ ਹਸਪਤਾਲ ਵਿੱਚ ਦਾਖਲ ਹੈ, ਕੇਕ ਕੱਟਿਆ ਜਾ ਰਿਹਾ ਹੈ। ਇੰਜ ਲੱਗਦਾ ਹੈ ਕਿ ਜਿਵੇਂ ਧੀ ਦਾ ਹਸਪਤਾਲ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ ਹੋਵੇਗਾ। ਇਹ ਸਭ ਕੁਝ ਦੇਖ ਕੇ ਸਭ ਨੂੰ ਖੁਸ਼ੀ ਜ਼ਰੂਰ ਹੁੰਦੀ ਹੈ, ਪਰ ਇਹ ਸਭ ਦਾ ਇੱਕ ਪਹਿਲੂ ਦੂਜਾ ਹੈ। ਦੂਜਾ ਪਹਿਲੂ ਇਹ ਹੈ ਕਿ ਇਹ ਕੁੜੀ ਜੋ ਕੇਕ ਕੱਟ ਰਹੀ ਹੈ, ਹਸਪਤਾਲ ਦੇ ਬੈੱਡ ਤੇ ਪਈ ਹੋਈ ਹੈ, ਇਹ ਇੱਕ ਗੰਭੀਰ ਬਿਮਾਰੀ ਨਾਲ ਲੜ ਰਹੀ ਸੀ, ਜਿਸ ਨੂੰ ਕਹਿੰਦੇ ਨੇ ਬੋਨ ਕੈਂਸਰ। ਤੇ ਇਸ ਨੇ ਮਰਨ ਦੇ ਵੇਲੇ ਰੋਣ ਦੀ ਥਾਂ ਤੇ ਖੁਸ਼ੀਆਂ ਨੂੰ ਚੁਣਿਆ, ਯਾਨੀ ਕਿ ਜਦੋਂ ਅਖੀਰਲਾ ਸਮਾਂ ਸੀ ਤਾਂ ਉਸ ਦੌਰਾਨ ਇਸ ਨੇ ਰੋਣਾ ਨਹੀਂ, ਬਲਕਿ ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਲਈ, ਇੱਕ ਰੱਖਣ ਦਾ ਸਮਾਂ ਚੁਣਿਆ ਤੇ ਉਸੇ ਦੌਰਾਨ ਇਹ ਕੇਕ ਕੱਟ ਰਹੇ ਨੇ ਤਾਂ ਕਿ ਪਰਿਵਾਰ ਸਾਰਾ ਇਕੱਠਾ ਰਹੇ। ਰਾਜਸਥਾਨ ਦੀ ਇਹ ਵੀਡੀਓ ਹੈ। ਰਾਜਸਥਾਨ ਦੀ ਇਹ ਧੀ ਇੱਕ ਲੰਮੇ ਸਮੇਂ ਤੋਂ ਬੋਨ ਕੈਂਸਰ ਦੇ ਨਾਲ ਜੂਝ ਰਹੀ ਸੀ, ਪਰ ਕਹਿੰਦੇ ਨੇ ਕਿ ਜਦੋਂ ਰੱਬ ਨੇ ਕਹਿ ਦਿੱਤਾ ਕਿ ਇੰਨੀ ਲਿਖੀ ਸੀ ਤਾਂ ਓਨੀ ਹੀ ਪੂਰੀ ਹੋਣੀ ਹੈ। ਇਹੀ ਕੁਝ ਇਸ ਪਰਿਵਾਰ ਨਾਲ ਹੋਇਆ। ਇਸ ਧੀ ਦਾ ਆਖਰੀ ਸਮਾਂ ਸੀ ਤੇ ਇਹਨਾਂ ਨੇ ਰੋਣ ਦੀ ਥਾਂ ਤੇ ਖੁਸ਼ੀਆਂ ਨੂੰ ਚੁਣਿਆ, ਕੇਕ ਕੱਟਿਆ, ਕਿਉਂਕਿ ਲੜਾਈ ਲੜੀ ਹੈ, ਜ਼ਿੰਦਗੀ ਇੱਕ ਲੰਮੀ ਕੱਟੀ ਜ਼ਰੂਰ ਹੈ, ਪਰ ਅੰਤ ਨੂੰ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ, ਉਹ ਹੁੰਦਾ ਹੈ। ਤੁਸੀਂ ਜ਼ਿੰਦਗੀ ਕਿਵੇਂ ਚੁਣੀ
स्पून पकड़।